ਪਾਤਸ਼ਾਹ ਮਹਾਰਾਜ ਕਹਿੰਦੇ, ਜਿਨ੍ਹਾਂ ਦਾ ਹਿਰਦਾ ਰੱਬ ਦਾ ਘਰ ਮੰਦਰ ਬਣ ਜਾਂਦਾ ਹੈ, ਉਹ ਫਿਰ ਇਹਦੀ ਸਫਾਈ ਕਰਕੇ ਰੱਖਦੇ ਆ, ਗੰਦਗੀ ਨਹੀਂ ਪੈਣ ਦਿੰਦੇ ਕਦੇ। ਤੇ ਸਾਧ ਸੰਗਤ ਜੀ, ਬਾਹਰ ਤੌਰ ਤੇ ਅਸੀਂ ਆਪਣੇ ਘਰਾਂ ਦੀ ਸਫਾਈ ਕਰੀਏ, ਝਾੜੂ ਲਾਈਦਾ ਹੈ, ਪੋਚਾ ਲਾਉਂਦੇ ਆ, ਗੰਦਗੀ ਕੱਢ ਕੇ ਬਾਹਰ ਸੁੱਟ ਦਈਦੀ ਆ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਅੰਦਰੋਂ ਹਿਰਦਿਓਂ ਜਿਹੜੀ ਗੰਦਗੀ ਕੱਢਣੀ ਆ, ਇਹ ਪਾਵਨ ਬਾਣੀ ਤੇ ਨਿਤਨੇਮ ਨੇ ਕੱਢਣੀ ਹੁੰਦੀ ਆ। ਤਾਂ ਕਈ ਕਹਿੰਦੇ ਨਾ, ਰੋਜ਼ ਨਿਤਨੇਮ ਕਰਨ ਦਾ ਕੀ ਫਾਇਦਾ, ਉਹੀ ਪੜ੍ਹੀ ਜਾਣਾ, ਉਹੀ ਪੜ੍ਹੀ ਜਾਣਾ। ਸਾਧ ਸੰਗਤ ਜੀ, ਰੋਜ਼ਾਨਾ ਨਿਤਨੇਮ ਦੇ ਨਾਲ ਅੰਦਰ ਦੀ ਗੰਦਗੀ ਸਾਫ਼ ਹੁੰਦੀ ਆ।
ਵਾਹਿਗੁਰੂ।
ਜਦੋਂ ਅਸੀਂ ਕਹਿੰਦੇ ਆ, ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਉਹ ਸੂਰਜਾਂ ਦਾ ਸੂਰਜ ਆ, ਉਹ ਚੰਦਰਮਾ ਦਾ ਚੰਦਰਮਾ, ਜਿਹਨੂੰ ਸਾਡੀ ਨਮਸਕਾਰ ਹੁੰਦੀ ਪਈ ਆ। ਆਦ ਰੂਪ ਅਨਾਦ ਮੂਰਤ ਅਜੂਨ ਪੁਰਖ ਅਪਾਰ, ਉਹਦਾ ਕੋਈ ਅੰਤ ਹੀ ਨਹੀਂ ਹੈਗਾ ਜੀ। ਅਪਾਰ ਕਹਿਤਾ ਮਹਾਰਾਜ ਨੇ, ਆਦ ਕਹਿਤਾ ਉਹਨੂੰ, ਅਨੀਲ ਕਹਿਤਾ। ਤਾਂ ਕਹਿੰਦੇ ਆ, ਚੱਕਰ ਚਿੰਨ ਅਰ ਬਰਨ ਜਾਤ ਅਰ ਪਾਤ ਨਹੀਂ, ਨਿਜੇ ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਉਹਦਾ ਕੋਈ ਅੰਤ ਨਹੀਂ ਨਾ ਪਾ ਸਕਿਆ।
ਕੇ।
ਜਦੋਂ ਅਸੀਂ ਇਹ ਨਿਤਨੇਮ ਦਾ ਹਿੱਸਾ ਬਣਾ ਲਿਆ ਪਾਵਨ ਬਚਨ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਜਿੱਦਣ ਸਾਡੇ ਇਹ ਨਿਤਨੇਮ ਦਾ ਹਿੱਸਾ ਬਣ ਗਿਆ, ਤੇ ਅਵਸਥਾ ਆਪੇ ਬਣ ਜਾਣੀ ਆ। ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ
ਦਾਸ।